ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਅਮਰੀਕਾ ਇਮੀਗ੍ਰੇਸ਼ਨ ਵੱਲੋਂ ਇੱਕ ਫਰਵਰੀ ਦੋ ਹਜ਼ਾਰ ਛੱਬੀ ਲਈ ਹੋਏ ਪੰਜ ਵੱਡੇ ਐਲਾਨ, ਹੁਣ ਸਭ ਹੋਣਗੇ ਪੱਕੇ। ਦੋਸਤੋ, ਅੱਜ ਦਾ ਦਿਨ ਸਾਡੇ ਸਾਰਿਆਂ ਲਈ, ਖਾਸਕਰ ਉਹਨਾਂ ਪੰਜਾਬੀ ਵੀਰਾਂ ਅਤੇ ਭੈਣਾਂ ਲਈ ਜੋ ਸੱਤ ਸਮੁੰਦਰ ਪਾਰ ਅਮਰੀਕਾ ਦੀ ਧਰਤੀ ਤੇ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਦਿਨ-ਰਾਤ ਇੱਕ ਕਰ ਰਹੇ ਹਨ, ਇੱਕ ਬਹੁਤ ਹੀ ਇਤਿਹਾਸਕ ਅਤੇ ਭਾਵੁਕ ਦਿਨ ਸਾਬਤ ਹੋਣ ਵਾਲਾ ਹੈ। ਅਸੀਂ ਜਾਣਦੇ ਹਾਂ ਕਿ ਪਰਦੇਸ ਕੱਟਣਾ ਸੌਖਾ ਨਹੀਂ ਹੁੰਦਾ। ਜਦੋਂ ਇਨਸਾਨ ਆਪਣਾ ਘਰ, ਆਪਣੇ ਮਾਪੇ ਅਤੇ ਆਪਣੀ ਮਿੱਟੀ ਛੱਡ ਕੇ ਬੇਗਾਨੇ ਮੁਲਕ ਵਿੱਚ ਆਉਂਦਾ ਹੈ, ਤਾਂ ਉਸ ਦੇ ਮਨ ਵਿੱਚ ਸਿਰਫ ਇੱਕ ਹੀ ਆਸ ਹੁੰਦੀ ਹੈ ਕਿ ਇੱਕ ਦਿਨ ਉਸ ਦੀ ਮਿਹਨਤ ਰੰਗ ਲਿਆਏਗੀ ਅਤੇ ਉਹ ਇੱਥੇ ਪੱਕਾ ਹੋ ਕੇ ਆਪਣੇ ਪਰਿਵਾਰ ਨੂੰ ਇੱਕ ਬਿਹਤਰ ਜ਼ਿੰਦਗੀ ਦੇ ਸਕੇਗਾ। ਪਿਛਲੇ ਕਈ ਸਾਲਾਂ ਤੋਂ, ਖਾਸਕਰ ਜਦੋਂ ਅਸੀਂ ਦੋ ਹਜ਼ਾਰ ਚੌਵੀ ਅਤੇ ਦੋ ਹਜ਼ਾਰ ਪੱਚੀ ਦੇ ਦੌਰ ਨੂੰ ਦੇਖਦੇ ਹਾਂ, ਤਾਂ ਇਮੀਗ੍ਰੇਸ਼ਨ ਦੇ ਸਖਤ ਕਾਨੂੰਨਾਂ ਅਤੇ ਲੰਬੀਆਂ ਤਰੀਕਾਂ ਨੇ ਬਹੁਤ ਸਾਰੇ ਲੋਕਾਂ ਦੇ ਸਬਰ ਦਾ ਇਮਤਿਹਾਨ ਲਿਆ ਹੈ। ਕਈ ਵਾਰ ਅਜਿਹਾ ਮਹਿਸੂਸ ਹੁੰਦਾ ਸੀ ਕਿ ਸ਼ਾਇਦ ਗ੍ਰੀਨ ਕਾਰਡ ਜਾਂ ਪੱਕੇ ਹੋਣ ਦਾ ਸੁਪਨਾ ਸਿਰਫ ਇੱਕ ਸੁਪਨਾ ਹੀ ਰਹਿ ਜਾਵੇਗਾ, ਪਰ ਕਹਿੰਦੇ ਹਨ ਕਿ ਅੰਤ ਵਿੱਚ ਜਿੱਤ ਸੱਚ ਅਤੇ ਮਿਹਨਤ ਦੀ ਹੀ ਹੁੰਦੀ ਹੈ। ਅੱਜ ਅਸੀਂ ਜਿਸ ਖਬਰ ਬਾਰੇ ਗੱਲ ਕਰਨ ਜਾ ਰਹੇ ਹਾਂ, ਉਹ ਇੱਕ ਫਰਵਰੀ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣ ਵਾਲੀ ਹੈ ਅਤੇ ਇਹ ਖਬਰ ਉਹਨਾਂ ਹਜ਼ਾਰਾਂ ਅੱਖਾਂ ਵਿੱਚ ਚਮਕ ਲੈ ਆਵੇਗੀ ਜੋ ਸਾਲਾਂ ਤੋਂ ਇੰਤਜ਼ਾਰ ਵਿੱਚ ਪਥਰਾ ਗਈਆਂ ਸਨ। ਅਮਰੀਕਾ ਦੀ ਸਰਕਾਰ ਨੇ ਮਹਿਸੂਸ ਕੀਤਾ ਹੈ ਕਿ ਪ੍ਰਵਾਸੀ ਹੀ ਇਸ ਦੇਸ਼ ਦੀ ਰੀੜ੍ਹ ਦੀ ਹੱਡੀ ਹਨ ਅਤੇ ਉਹਨਾਂ ਨੂੰ ਹੋਰ ਜ਼ਿਆਦਾ ਇੰਤਜ਼ਾਰ ਕਰਵਾਉਣਾ ਦੇਸ਼ ਦੀ ਤਰੱਕੀ ਵਿੱਚ ਰੁਕਾਵਟ ਬਣ ਰਿਹਾ ਹੈ। ਇਸ ਲਈ ਇਹ ਪੰਜ ਵੱਡੇ ਐਲਾਨ ਕੋਈ ਆਮ ਬਦਲਾਅ ਨਹੀਂ ਹਨ, ਬਲਕਿ ਇਹ ਲੱਖਾਂ ਜ਼ਿੰਦਗੀਆਂ ਦੀ ਕਿਸਮਤ ਬਦਲਣ ਵਾਲੇ ਫੈਸਲੇ ਹਨ ਜੋ ਹੁਣ ਹਕੀਕਤ ਬਣਨ ਜਾ ਰਹੇ ਹਨ। ਇਸ ਵੀਡੀਓ ਨੂੰ ਅੰਤ ਤੱਕ ਬਹੁਤ ਧਿਆਨ ਨਾਲ ਸੁਣਿਓ, ਕਿਉਂਕਿ ਇਹ ਸਿਰਫ ਜਾਣਕਾਰੀ ਨਹੀਂ, ਤੁਹਾਡੇ ਭਵਿੱਖ ਦੀ ਚਾਬੀ ਹੈ। ਸਭ ਤੋਂ ਪਹਿਲਾ ਅਤੇ ਸਭ ਤੋਂ ਵੱਡਾ ਐਲਾਨ ਜੋ ਇੱਕ ਫਰਵਰੀ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣ ਜਾ ਰਿਹਾ ਹੈ, ਉਹ ਹੈ ਗ੍ਰੀਨ ਕਾਰਡ ਦੇ ਬੈਕਲੌਗ, ਭਾਵ ਪੁਰਾਣੀਆਂ ਰੁਕੀਆਂ ਹੋਈਆਂ ਫਾਈਲਾਂ ਨੂੰ ਖਤਮ ਕਰਨ ਬਾਰੇ, ਜੋ ਕਿ ਦਹਾਕਿਆਂ ਤੋਂ ਇੱਕ ਵੱਡੀ ਸਮੱਸਿਆ ਬਣੀ ਹੋਈ ਸੀ। ਅਸੀਂ ਸਭ ਜਾਣਦੇ ਹਾਂ ਕਿ ਰੁਜ਼ਗਾਰ ਦੇ ਆਧਾਰ ਤੇ ਜਾਂ ਪਰਿਵਾਰਕ ਆਧਾਰ ਤੇ ਫਾਈਲਾਂ ਲਗਾਉਣ ਵਾਲੇ ਸਾਡੇ ਭਰਾਵਾਂ ਨੂੰ ਦਸ-ਦਸ, ਪੰਦਰਾਂ-ਪੰਦਰਾਂ ਸਾਲ ਉਡੀਕ ਕਰਨੀ ਪੈਂਦੀ ਸੀ। ਇਹ ਉਡੀਕ ਸਿਰਫ ਸਮੇਂ ਦੀ ਬਰਬਾਦੀ ਨਹੀਂ ਸੀ, ਬਲਕਿ ਇਹ ਇੱਕ ਮਾਨਸਿਕ ਪੀੜਾ ਸੀ, ਜਿੱਥੇ ਇਨਸਾਨ ਹਰ ਰੋਜ਼ ਇਸ ਡਰ ਵਿੱਚ ਜਿਉਂਦਾ ਸੀ ਕਿ ਜੇਕਰ ਅੱਜ ਨੌਕਰੀ ਚਲੀ ਗਈ ਤਾਂ ਕੱਲ੍ਹ ਨੂੰ ਬੋਰੀ ਬਿਸਤਰਾ ਚੁੱਕ ਕੇ ਵਾਪਸ ਜਾਣਾ ਪਵੇਗਾ। ਪਰ ਹੁਣ ਅਮਰੀਕਾ ਇਮੀਗ੍ਰੇਸ਼ਨ ਨੇ ਇਹ ਸਪਸ਼ਟ ਕਰ ਦਿੱਤਾ ਹੈ ਕਿ ਦੇਸ਼ ਦੀ ਆਰਥਿਕਤਾ ਨੂੰ ਮਜ਼ਬੂਤ ਰੱਖਣ ਲਈ ਇਹਨਾਂ ਮਿਹਨਤੀ ਲੋਕਾਂ ਨੂੰ ਪੱਕਾ ਕਰਨਾ ਜ਼ਰੂਰੀ ਹੈ। ਨਵੇਂ ਨਿਯਮਾਂ ਮੁਤਾਬਕ ਹਰੇਕ ਦੇਸ਼ ਲਈ ਜੋ ਸੱਤ ਟਕਾ ਦਾ ਕੋਟਾ ਸਿਸਟਮ ਸੀ, ਉਸ ਵਿੱਚ ਭਾਰੀ ਛੋਟ ਦਿੱਤੀ ਜਾ ਰਹੀ ਹੈ, ਜਿਸ ਦਾ ਸਿੱਧਾ ਫਾਇਦਾ ਭਾਰਤੀ ਭਾਈਚਾਰੇ ਨੂੰ ਹੋਵੇਗਾ।
ਇਸ ਦਾ ਮਤਲਬ ਹੈ ਕਿ ਜਿਨ੍ਹਾਂ ਦੀਆਂ ਫਾਈਲਾਂ ਸਾਲਾਂ ਤੋਂ ਤਾਰੀਖ ਮੌਜੂਦਾ ਨਹੀਂ ਹੈ, ਡੇਟ ਨਾਟ ਕਰੰਟ ਦੇ ਚੱਕਰ ਵਿੱਚ ਫਸੀਆਂ ਹੋਈਆਂ ਸਨ, ਉਹ ਹੁਣ ਤੇਜ਼ੀ ਨਾਲ ਪ੍ਰੋਸੈਸ ਹੋਣਗੀਆਂ। ਇਹ ਐਲਾਨ ਉਹਨਾਂ ਪਰਿਵਾਰਾਂ ਲਈ ਇੱਕ ਨਵੀਂ ਸਵੇਰ ਵਾਂਗ ਹੈ, ਜਿਨ੍ਹਾਂ ਦੇ ਬੱਚੇ ਵੀਜ਼ਾ ਦੀ ਉਡੀਕ ਕਰਦੇ-ਕਰਦੇ ਜਵਾਨ ਹੋ ਗਏ ਸਨ ਅਤੇ ਏਜ ਆਊਟ ਹੋਣ ਦੇ ਡਰ ਕਾਰਨ ਮਾਪਿਆਂ ਤੋਂ ਵੱਖ ਹੋਣ ਦੀ ਕਗਾਰ ਤੇ ਸਨ। ਹੁਣ ਇੱਕ ਫਰਵਰੀ ਤੋਂ ਬਾਅਦ ਤੁਸੀਂ ਦੇਖੋਗੇ ਕਿ ਕਿਵੇਂ ਤੁਹਾਡੇ ਘਰਾਂ ਵਿੱਚ ਖੁਸ਼ੀਆਂ ਦੀਆਂ ਚਿੱਠੀਆਂ ਆਉਣਗੀਆਂ ਅਤੇ ਉਹ ਸਿਰਫ ਕਾਗਜ਼ ਦਾ ਟੁਕੜਾ ਨਹੀਂ ਹੋਵੇਗਾ, ਬਲਕਿ ਤੁਹਾਡੇ ਸਾਲਾਂ ਦੇ ਸੰਘਰਸ਼ ਦਾ ਇਨਾਮ ਹੋਵੇਗਾ। ਇਹ ਫੈਸਲਾ ਦਰਸਾਉਂਦਾ ਹੈ ਕਿ ਅਮਰੀਕਾ ਹੁਣ ਇਹ ਮੰਨ ਚੁੱਕਾ ਹੈ ਕਿ ਜੋ ਲੋਕ ਇੱਥੇ ਟੈਕਸ ਭਰਦੇ ਹਨ, ਕਾਨੂੰਨ ਮੰਨਦੇ ਹਨ ਅਤੇ ਦੇਸ਼ ਦੀ ਸੇਵਾ ਕਰਦੇ ਹਨ, ਉਹਨਾਂ ਨੂੰ ਲਟਕਾ ਕੇ ਰੱਖਣਾ ਨਾਇਨਸਾਫੀ ਹੈ। ਦੂਜਾ ਵੱਡਾ ਐਲਾਨ ਉਹਨਾਂ ਵੀਰਾਂ ਭੈਣਾਂ ਲਈ ਹੈ ਜੋ ਬਿਨਾਂ ਕਾਗਜ਼ਾਂ ਤੋਂ ਜਾਂ ਕੱਚੇ ਤੌਰ ਤੇ ਇਸ ਦੇਸ਼ ਵਿੱਚ ਰਹਿ ਰਹੇ ਹਨ ਅਤੇ ਜਿਨ੍ਹਾਂ ਨੇ ਆਪਣੀ ਜਵਾਨੀ ਦੇ ਕੀਮਤੀ ਸਾਲ ਇਸ ਦੇਸ਼ ਦੇ ਖੇਤਾਂ, ਸਟੋਰਾਂ ਜਾਂ ਟਰੱਕਾਂ ਤੇ ਕੰਮ ਕਰਦਿਆਂ ਗੁਜ਼ਾਰ ਦਿੱਤੇ ਹਨ। ਅਕਸਰ ਅਸੀਂ ਦੇਖਦੇ ਹਾਂ ਕਿ ਸਾਡੇ ਪੰਜਾਬੀ ਭਾਈਚਾਰੇ ਦੇ ਬਹੁਤ ਸਾਰੇ ਲੋਕ ਅਸਾਈਲਮ, ਸ਼ਰਨ ਦੇ ਕੇਸਾਂ ਵਿੱਚ ਫਸੇ ਹੋਏ ਹਨ ਜਾਂ ਉਹਨਾਂ ਕੋਲ ਕੋਈ ਪੱਕਾ ਰਾਹ ਨਹੀਂ ਬਚਿਆ ਸੀ। ਇੱਕ ਫਰਵਰੀ ਦੋ ਹਜ਼ਾਰ ਛੱਬੀ ਤੋਂ ਇੱਕ ਨਵੀਂ Dignity Act ਜਾਂ ਸਨਮਾਨਜਨਕ ਰਸਤਾ ਖੁੱਲ੍ਹਣ ਜਾ ਰਿਹਾ ਹੈ, ਜਿਸ ਦੇ ਤਹਿਤ ਉਹ ਲੋਕ ਜੋ ਪਿਛਲੇ ਪੰਜ ਜਾਂ ਸੱਤ ਸਾਲਾਂ ਤੋਂ ਲਗਾਤਾਰ ਅਮਰੀਕਾ ਵਿੱਚ ਰਹਿ ਰਹੇ ਹਨ, ਜਿਨ੍ਹਾਂ ਦਾ ਕੋਈ ਅਪਰਾਧਿਕ ਰਿਕਾਰਡ ਨਹੀਂ ਹੈ ਅਤੇ ਜੋ ਆਪਣੇ ਹਿੱਸੇ ਦਾ ਟੈਕਸ ਇਮਾਨਦਾਰੀ ਨਾਲ ਅਦਾ ਕਰ ਸਕਦੇ ਹਨ, ਉਹਨਾਂ ਨੂੰ ਇੱਕ ਅਸਥਾਈ ਕਾਨੂੰਨੀ ਦਰਜਾ ਦਿੱਤਾ ਜਾਵੇਗਾ, ਜੋ ਬਾਅਦ ਵਿੱਚ ਗ੍ਰੀਨ ਕਾਰਡ ਵਿੱਚ ਬਦਲ ਸਕਦਾ ਹੈ। ਇਹ ਐਲਾਨ ਸੁਣਨ ਵਿੱਚ ਸ਼ਾਇਦ ਇੱਕ ਸੁਪਨਾ ਲੱਗੇ, ਪਰ ਇਹ ਹਕੀਕਤ ਹੈ। ਸੋਚੋ ਉਸ ਇਨਸਾਨ ਦੀ ਹਾਲਤ ਬਾਰੇ ਜੋ ਪਿਛਲੇ ਦਸ ਸਾਲਾਂ ਤੋਂ ਆਪਣੇ ਪਿੰਡ ਨਹੀਂ ਜਾ ਸਕਿਆ, ਜਿਸਨੇ ਵੀਡੀਓ ਕਾਲ ਤੇ ਆਪਣੇ ਮਾਪਿਆਂ ਦਾ ਅੰਤਿਮ ਸੰਸਕਾਰ ਦੇਖਿਆ, ਸਿਰਫ ਇਸ ਡਰ ਕਰਕੇ ਕਿ ਜੇ ਉਹ ਇੱਕ ਵਾਰ ਅਮਰੀਕਾ ਤੋਂ ਬਾਹਰ ਚਲਾ ਗਿਆ ਤਾਂ ਵਾਪਸ ਨਹੀਂ ਆ ਸਕੇਗਾ। ਇਹ ਐਲਾਨ ਉਸ ਇਨਸਾਨ ਨੂੰ ਇਹ ਆਜ਼ਾਦੀ ਦੇਵੇਗਾ ਕਿ ਉਹ ਬਿਨਾਂ ਡਰ ਤੋਂ ਜੀ ਸਕੇ, ਡਰਾਈਵਿੰਗ ਲਾਇਸੈਂਸ ਬਣਵਾ ਸਕੇ ਅਤੇ ਸਭ ਤੋਂ ਵੱਡੀ ਗੱਲ, ਛਾਤੀ ਚੌੜੀ ਕਰਕੇ ਕਹਿ ਸਕੇ ਕਿ ਉਹ ਵੀ ਇਸ ਦੇਸ਼ ਦਾ ਕਾਨੂੰਨੀ ਹਿੱਸਾ ਹੈ। ਇਹ ਕਦਮ ਸਿਰਫ ਕਾਗਜ਼ੀ ਕਾਰਵਾਈ ਨਹੀਂ ਹੈ, ਇਹ ਮਨੁੱਖੀ ਅਧਿਕਾਰਾਂ ਦੀ ਜਿੱਤ ਹੈ ਅਤੇ ਉਹਨਾਂ ਅਰਦਾਸਾਂ ਦਾ ਫਲ ਹੈ ਜੋ ਗੁਰਦੁਆਰਿਆਂ ਵਿੱਚ ਮਾਵਾਂ ਨੇ ਆਪਣੇ ਬੱਚਿਆਂ ਦੀ ਸਲਾਮਤੀ ਅਤੇ ਪੱਕੇ ਹੋਣ ਲਈ ਕੀਤੀਆਂ ਸਨ। ਸਰਕਾਰ ਦਾ ਮੰਨਣਾ ਹੈ ਕਿ ਇਹਨਾਂ ਲੋਕਾਂ ਨੂੰ ਪਰਛਾਵੇਂ ਵਿੱਚ ਰੱਖਣ ਦੀ ਬਜਾਏ ਮੁੱਖ ਧਾਰਾ ਵਿੱਚ ਲਿਆਉਣਾ ਹੀ ਸਭ ਦੇ ਹਿੱਤ ਵਿੱਚ ਹੈ। ਤੀਜਾ ਅਹਿਮ ਐਲਾਨ ਸਾਡੇ ਨੌਜਵਾਨ ਵਿਦਿਆਰਥੀਆਂ ਲਈ ਹੈ, ਜੋ ਲੱਖਾਂ ਡਾਲਰਾਂ ਦੀਆਂ ਫੀਸਾਂ ਭਰ ਕੇ, ਕਰਜ਼ੇ ਚੁੱਕ ਕੇ ਅਮਰੀਕਾ ਪੜ੍ਹਨ ਆਉਂਦੇ ਹਨ। ਪਹਿਲਾਂ ਇਹ ਹੁੰਦਾ ਸੀ ਕਿ ਡਿਗਰੀ ਪੂਰੀ ਕਰਨ ਤੋਂ ਬਾਅਦ ਵਿਦਿਆਰਥੀਆਂ ਦੇ ਸਿਰ ਤੇ ਹਮੇਸ਼ਾ ਤਲਵਾਰ ਲਟਕਦੀ ਰਹਿੰਦੀ ਸੀ ਕਿ ਜੇਕਰ ਐਚ ਬੀ ਵੀਜ਼ਾ ਲਾਟਰੀ ਵਿੱਚ ਨਾਮ ਨਾ ਆਇਆ ਤਾਂ ਵਾਪਸ ਜਾਣਾ ਪਵੇਗਾ।
ਇਹ ਬਹੁਤ ਹੀ ਦੁਖਦਾਈ ਸਥਿਤੀ ਸੀ ਕਿ ਇੰਨੀ ਮਿਹਨਤ ਅਤੇ ਕਾਬਲੀਅਤ ਹੋਣ ਦੇ ਬਾਵਜੂਦ ਕਿਸਮਤ ਦਾ ਫੈਸਲਾ ਇੱਕ ਪਰਚੀ ਤੇ ਨਿਰਭਰ ਕਰਦਾ ਸੀ। ਪਰ ਹੁਣ ਇੱਕ ਫਰਵਰੀ ਦੋ ਹਜ਼ਾਰ ਛੱਬੀ ਤੋਂ ਹੋਣ ਵਾਲੇ ਬਦਲਾਅ ਮੁਤਾਬਕ ਜਿਹੜੇ ਵਿਦਿਆਰਥੀ ਸਾਇੰਸ, ਟੈਕਨਾਲੋਜੀ, ਇੰਜੀਨੀਅਰਿੰਗ ਜਾਂ ਮੈਥ, ਸਟੈਮ ਖੇਤਰ ਵਿੱਚ ਉੱਚ ਸਿੱਖਿਆ ਪ੍ਰਾਪਤ ਕਰਨਗੇ ਅਤੇ ਜਿਨ੍ਹਾਂ ਕੋਲ ਨੌਕਰੀ ਦੀ ਪੇਸ਼ਕਸ਼ ਹੋਵੇਗੀ, ਉਹਨਾਂ ਲਈ ਗ੍ਰੀਨ ਕਾਰਡ ਦਾ ਰਸਤਾ ਸਿੱਧਾ ਅਤੇ ਆਸਾਨ ਕਰ ਦਿੱਤਾ ਜਾਵੇਗਾ। ਹੁਣ ਉਹਨਾਂ ਨੂੰ ਲਾਟਰੀ ਸਿਸਟਮ ਦੇ ਭਰੋਸੇ ਨਹੀਂ ਬੈਠਣਾ ਪਵੇਗਾ। ਇਹ ਫੈਸਲਾ ਨਾ ਸਿਰਫ ਵਿਦਿਆਰਥੀਆਂ ਲਈ, ਬਲਕਿ ਉਹਨਾਂ ਦੇ ਮਾਪਿਆਂ ਲਈ ਵੀ ਬਹੁਤ ਵੱਡੀ ਰਾਹਤ ਹੈ, ਜਿਨ੍ਹਾਂ ਨੇ ਆਪਣੀ ਜ਼ਮੀਨ ਜਾਇਦਾਦ ਗਹਿਣੇ ਰੱਖ ਕੇ ਬੱਚਿਆਂ ਨੂੰ ਵਿਦੇਸ਼ ਭੇਜਿਆ ਸੀ। ਜਦੋਂ ਇੱਕ ਬੱਚਾ ਵਿਦੇਸ਼ ਵਿੱਚ ਸੈਟਲ ਹੁੰਦਾ ਹੈ, ਤਾਂ ਉਹ ਸਿਰਫ ਆਪਣੀ ਜ਼ਿੰਦਗੀ ਨਹੀਂ ਬਣਾਉਂਦਾ, ਸਗੋਂ ਪਿੱਛੇ ਪੂਰੇ ਖਾਨਦਾਨ ਦਾ ਸਹਾਰਾ ਬਣਦਾ ਹੈ। ਇਸ ਨਵੇਂ ਨਿਯਮ ਨਾਲ ਵਿਦਿਆਰਥੀ ਆਪਣੀ ਪੜ੍ਹਾਈ ਤੇ ਜ਼ਿਆਦਾ ਧਿਆਨ ਦੇ ਸਕਣਗੇ ਅਤੇ ਇਸ ਚਿੰਤਾ ਤੋਂ ਮੁਕਤ ਹੋ ਸਕਣਗੇ ਕਿ ਡਿਗਰੀ ਖਤਮ ਹੁੰਦੇ ਹੀ ਉਹਨਾਂ ਨੂੰ ਦੇਸ਼ ਛੱਡਣਾ ਪਵੇਗਾ। ਅਮਰੀਕਾ ਨੂੰ ਸਮਝ ਆ ਗਿਆ ਹੈ ਕਿ ਇਹ ਪੜ੍ਹੇ ਲਿਖੇ ਨੌਜਵਾਨ ਹੀ ਕੱਲ੍ਹ ਦਾ ਭਵਿੱਖ ਹਨ ਅਤੇ ਇਹਨਾਂ ਨੂੰ ਆਪਣੇ ਦੇਸ਼ ਭੇਜਣਾ ਅਮਰੀਕਾ ਦਾ ਆਪਣਾ ਨੁਕਸਾਨ ਹੈ। ਇਸ ਲਈ ਇਹ ਐਲਾਨ ਨੌਜਵਾਨਾਂ ਦੇ ਹੌਸਲੇ ਨੂੰ ਬੁਲੰਦ ਕਰਨ ਵਾਲਾ ਹੈ ਅਤੇ ਉਹਨਾਂ ਦੀ ਮਿਹਨਤ ਦਾ ਸਹੀ ਮੁੱਲ ਪਾਉਣ ਵਾਲਾ ਹੈ। ਚੌਥਾ ਐਲਾਨ ਪਰਿਵਾਰਾਂ ਦੇ ਮਿਲਾਪ ਨੂੰ ਲੈ ਕੇ ਹੈ, ਜੋ ਕਿ ਸਾਡੇ ਪੰਜਾਬੀ ਸੱਭਿਆਚਾਰ ਵਿੱਚ ਸਭ ਤੋਂ ਵੱਧ ਮਹੱਤਵਪੂਰਨ ਹੈ। ਅਕਸਰ ਦੇਖਿਆ ਗਿਆ ਹੈ ਕਿ ਜਦੋਂ ਕੋਈ ਵਿਅਕਤੀ ਅਮਰੀਕਾ ਦਾ ਸਿਟੀਜ਼ਨ ਬਣ ਜਾਂਦਾ ਹੈ ਅਤੇ ਉਹ ਆਪਣੇ ਭੈਣ ਭਰਾਵਾਂ ਜਾਂ ਵਿਆਹੇ ਹੋਏ ਬੱਚਿਆਂ ਨੂੰ ਬੁਲਾਉਣਾ ਚਾਹੁੰਦਾ ਹੈ, ਤਾਂ ਉਸ ਪ੍ਰਕਿਰਿਆ ਵਿੱਚ ਕਈ ਵਾਰ ਪੰਦਰਾਂ ਤੋਂ ਵੀਹ ਸਾਲ ਲੱਗ ਜਾਂਦੇ ਸਨ। ਇੰਨੇ ਲੰਬੇ ਸਮੇਂ ਵਿੱਚ ਰਿਸ਼ਤਿਆਂ ਵਿੱਚ ਦੂਰੀਆਂ ਆ ਜਾਂਦੀਆਂ ਹਨ ਅਤੇ ਕਈ ਵਾਰ ਤਾਂ ਬੁਲਾਉਣ ਵਾਲਾ ਜਾਂ ਆਉਣ ਵਾਲਾ ਇਸ ਦੁਨੀਆ ਤੋਂ ਹੀ ਚਲਾ ਜਾਂਦਾ ਹੈ। ਇੱਕ ਫਰਵਰੀ ਦੋ ਹਜ਼ਾਰ ਛੱਬੀ ਤੋਂ ਫੈਮਿਲੀ ਰਿਊਨੀਫਿਕੇਸ਼ਨ ਫੈਮਿਲੀ ਰਿਊਨੀਫਿਕੇਸ਼ਨ ਪ੍ਰੋਗਰਾਮ ਵਿੱਚ ਤੇਜ਼ੀ ਲਿਆਂਦੀ ਜਾ ਰਹੀ ਹੈ। ਸਰਕਾਰ ਨੇ ਨਵੀਂ ਤਕਨਾਲੋਜੀ ਅਤੇ ਵਾਧੂ ਸਟਾਫ ਭਰਤੀ ਕਰਨ ਦਾ ਫੈਸਲਾ ਕੀਤਾ ਹੈ, ਤਾਂ ਜੋ ਪਰਿਵਾਰਕ ਵੀਜ਼ਿਆਂ ਦੀ ਪ੍ਰੋਸੈਸਿੰਗ ਨੂੰ ਤੇਜ਼ ਕੀਤਾ ਜਾ ਸਕੇ। ਇਸ ਤੋਂ ਇਲਾਵਾ ਕੁਝ ਖਾਸ ਸ਼੍ਰੇਣੀਆਂ ਲਈ ਵੀਜ਼ਾ ਦੀ ਗਿਣਤੀ ਵਧਾਈ ਜਾ ਰਹੀ ਹੈ, ਤਾਂ ਜੋ ਜੋ ਪਰਿਵਾਰ ਸਾਲਾਂ ਤੋਂ ਵਿਛੜੇ ਹੋਏ ਹਨ, ਉਹ ਜਲਦੀ ਇਕੱਠੇ ਹੋ ਸਕਣ। ਇਹ ਐਲਾਨ ਦਿਲ ਨੂੰ ਛੂਹ ਲੈਣ ਵਾਲਾ ਹੈ, ਕਿਉਂਕਿ ਪਰਿਵਾਰ ਤੋਂ ਬਿਨਾਂ ਹਰ ਖੁਸ਼ੀ ਅਧੂਰੀ ਹੈ। ਸੋਚੋ ਉਸ ਮਾਂ ਦੀ ਖੁਸ਼ੀ ਬਾਰੇ ਜੋ ਸਾਲਾਂ ਬਾਅਦ ਆਪਣੇ ਬੇਟੇ ਦੇ ਘਰ ਅਮਰੀਕਾ ਆ ਕੇ ਰਹਿ ਸਕੇਗੀ, ਜਾਂ ਉਹ ਭੈਣ ਜੋ ਆਪਣੇ ਭਰਾ ਨੂੰ ਰੱਖੜੀ ਬੰਨ੍ਹਣ ਲਈ ਖੁਦ ਆ ਸਕੇਗੀ। ਇਹ ਬਦਲਾਅ ਸਿਰਫ ਇਮੀਗ੍ਰੇਸ਼ਨ ਨਿਯਮਾਂ ਦਾ ਬਦਲਣਾ ਨਹੀਂ ਹੈ, ਬਲਕਿ ਇਹ ਟੁੱਟੇ ਹੋਏ ਦਿਲਾਂ ਨੂੰ ਜੋੜਨ ਦੀ ਇੱਕ ਕੋਸ਼ਿਸ਼ ਹੈ। ਅਮਰੀਕਾ ਸਰਕਾਰ ਨੇ ਇਹ ਮੰਨਿਆ ਹੈ ਕਿ ਸਮਾਜਿਕ ਤਾਣਾ-ਬਾਣਾ ਤਾਂ ਹੀ ਮਜ਼ਬੂਤ ਰਹਿੰਦਾ ਹੈ ਜਦੋਂ ਪਰਿਵਾਰ ਇਕੱਠੇ ਹੁੰਦੇ ਹਨ ਅਤੇ ਇੱਕ ਖੁਸ਼ਹਾਲ ਪਰਿਵਾਰ ਹੀ ਦੇਸ਼ ਦੀ ਤਰੱਕੀ ਵਿੱਚ ਵਧੀਆ ਯੋਗਦਾਨ ਪਾ ਸਕਦਾ ਹੈ।
ਪੰਜਵਾਂ ਅਤੇ ਆਖਰੀ ਵੱਡਾ ਐਲਾਨ ਸਰਕਾਰੀ ਸਹੂਲਤਾਂ ਅਤੇ Public Charge ਦੇ ਨਿਯਮਾਂ ਵਿੱਚ ਨਰਮੀ ਵਰਤਣ ਬਾਰੇ ਹੈ। ਪਿਛਲੇ ਕੁਝ ਸਾਲਾਂ ਵਿੱਚ ਬਹੁਤ ਸਾਰੇ ਲੋਕ ਗ੍ਰੀਨ ਕਾਰਡ ਅਪਲਾਈ ਕਰਨ ਤੋਂ ਸਿਰਫ ਇਸ ਲਈ ਡਰਦੇ ਸਨ ਕਿ ਕਿਤੇ ਉਹਨਾਂ ਨੂੰ Public Charge, ਭਾਵ ਸਰਕਾਰ ਤੇ ਬੋਝ ਨਾ ਸਮਝ ਲਿਆ ਜਾਵੇ, ਜੇਕਰ ਉਹਨਾਂ ਨੇ ਕਦੇ ਗਲਤੀ ਨਾਲ ਕੋਈ ਸਰਕਾਰੀ ਮਦਦ ਜਾਂ ਸਿਹਤ ਸਹੂਲਤ ਲੈ ਲਈ ਹੋਵੇ। ਇੱਕ ਫਰਵਰੀ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣ ਵਾਲੇ ਨਿਯਮਾਂ ਵਿੱਚ ਇਹ ਸਪਸ਼ਟ ਕੀਤਾ ਗਿਆ ਹੈ ਕਿ ਆਮ ਸਿਹਤ ਸਹੂਲਤਾਂ, ਬੱਚਿਆਂ ਦੀ ਪੜ੍ਹਾਈ ਜਾਂ ਐਮਰਜੈਂਸੀ ਮਦਦ ਲੈਣ ਨਾਲ ਕਿਸੇ ਦੀ ਪੱਕੇ ਹੋਣ ਦੀ ਫਾਈਲ ਤੇ ਬੁਰਾ ਅਸਰ ਨਹੀਂ ਪਵੇਗਾ। ਇਸ ਤੋਂ ਇਲਾਵਾ ਵਰਕ ਪਰਮਿਟ ਰੀਨਿਊ ਕਰਵਾਉਣ ਦੀ ਪ੍ਰਕਿਰਿਆ ਨੂੰ ਵੀ ਬਹੁਤ ਆਸਾਨ ਕਰ ਦਿੱਤਾ ਗਿਆ ਹੈ। ਪਹਿਲਾਂ ਲੋਕਾਂ ਦੇ ਵਰਕ ਪਰਮਿਟ ਖਤਮ ਹੋ ਜਾਂਦੇ ਸਨ ਅਤੇ ਨਵਾਂ ਆਉਣ ਵਿੱਚ ਮਹੀਨੇ ਲੱਗ ਜਾਂਦੇ ਸਨ, ਜਿਸ ਕਾਰਨ ਉਹਨਾਂ ਦੀ ਨੌਕਰੀ ਛੁੱਟ ਜਾਂਦੀ ਸੀ ਅਤੇ ਘਰ ਦਾ ਖਰਚਾ ਚਲਾਉਣਾ ਔਖਾ ਹੋ ਜਾਂਦਾ ਸੀ। ਹੁਣ ਆਟੋਮੈਟਿਕ ਐਕਸਟੈਂਸ਼ਨ ਦਾ ਸਮਾਂ ਵਧਾ ਦਿੱਤਾ ਗਿਆ ਹੈ, ਜਿਸ ਨਾਲ ਹਰ ਕਾਮੇ ਨੂੰ ਸੁਰੱਖਿਆ ਮਿਲੇਗੀ। ਇਹ ਛੋਟੀਆਂ-ਛੋਟੀਆਂ ਦਿੱਕਤਾਂ ਆਮ ਬੰਦੇ ਦੀ ਜ਼ਿੰਦਗੀ ਵਿੱਚ ਵੱਡੇ ਪਹਾੜ ਬਣ ਜਾਂਦੀਆਂ ਸਨ, ਪਰ ਹੁਣ ਇਹ ਰੁਕਾਵਟਾਂ ਦੂਰ ਹੋਣਗੀਆਂ। ਇਹ ਸਭ ਦਰਸਾਉਂਦਾ ਹੈ ਕਿ ਮਾਹੌਲ ਹੁਣ ਪ੍ਰਵਾਸੀਆਂ ਦੇ ਹੱਕ ਵਿੱਚ ਹੋ ਰਿਹਾ ਹੈ। ਪ੍ਰਸ਼ਾਸਨ ਦਾ ਰਵੱਈਆ ਸਜ਼ਾ ਦੇਣ ਵਾਲਾ ਨਹੀਂ, ਬਲਕਿ ਮਦਦ ਕਰਨ ਵਾਲਾ ਬਣ ਰਿਹਾ ਹੈ। ਇਹ ਸਾਡੇ ਭਾਈਚਾਰੇ ਲਈ ਬਹੁਤ ਵੱਡੀ ਜਿੱਤ ਹੈ, ਕਿਉਂਕਿ ਅਸੀਂ ਹਮੇਸ਼ਾ ਆਪਣੀ ਮਿਹਨਤ ਨਾਲ ਖਾਣ ਵਿੱਚ ਵਿਸ਼ਵਾਸ ਰੱਖਦੇ ਹਾਂ, ਪਰ ਕਈ ਵਾਰ ਸਿਸਟਮ ਦੀਆਂ ਉਲਝਣਾਂ ਬੰਦੇ ਨੂੰ ਬੇਵਸ ਕਰ ਦਿੰਦੀਆਂ ਹਨ। ਹੁਣ ਉਹ ਬੇਵਸੀ ਖਤਮ ਹੋਣ ਦਾ ਸਮਾਂ ਆ ਗਿਆ ਹੈ। ਅੰਤ ਵਿੱਚ ਮੈਂ ਇੱਕ ਬਹੁਤ ਹੀ ਜ਼ਰੂਰੀ ਗੱਲ ਕਰਨੀ ਚਾਹੁੰਦਾ ਹਾਂ, ਜੋ ਇਸ ਸਾਰੀ ਜਾਣਕਾਰੀ ਦਾ ਨਿਚੋੜ ਹੈ। ਦੋਸਤੋ, ਇਹ ਪੰਜੇ ਐਲਾਨ ਇੱਕ ਫਰਵਰੀ ਦੋ ਹਜ਼ਾਰ ਛੱਬੀ ਤੋਂ ਇੱਕ ਨਵਾਂ ਇਤਿਹਾਸ ਲਿਖਣਗੇ, ਪਰ ਇਸ ਸਭ ਦੇ ਪਿੱਛੇ ਇੱਕ ਬਹੁਤ ਵੱਡਾ ਸਬਕ ਲੁਕਿਆ ਹੋਇਆ ਹੈ। ਉਹ ਸਬਕ ਹੈ ਸਬਰ ਅਤੇ ਸਿਦਕ ਦਾ। ਜਿਨ੍ਹਾਂ ਲੋਕਾਂ ਨੇ ਔਖੇ ਸਮੇਂ ਵਿੱਚ ਵੀ ਹਾਰ ਨਹੀਂ ਮੰਨੀ, ਜਿਨ੍ਹਾਂ ਨੇ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਸੰਘਰਸ਼ ਕੀਤਾ, ਅੱਜ ਜਿੱਤ ਉਹਨਾਂ ਦੀ ਹੋਣ ਜਾ ਰਹੀ ਹੈ। ਇਮੀਗ੍ਰੇਸ਼ਨ ਦਾ ਸਫ਼ਰ ਕਦੇ ਵੀ ਸਿੱਧੀ ਸੜਕ ਵਾਂਗ ਨਹੀਂ ਹੁੰਦਾ। ਇਸ ਵਿੱਚ ਬਹੁਤ ਟੋਏ ਟਿੱਬੇ, ਹਨੇਰੀਆਂ ਰਾਤਾਂ ਅਤੇ ਇਕੱਲਾਪਣ ਆਉਂਦਾ ਹੈ। ਕਈ ਵਾਰ ਮਨ ਕਰਦਾ ਹੈ ਕਿ ਸਭ ਕੁਝ ਛੱਡ ਕੇ ਵਾਪਸ ਚਲੇ ਜਾਈਏ, ਪਰ ਜਿਹੜਾ ਇਨਸਾਨ ਉਸ ਆਖਰੀ ਪਲ ਤੱਕ ਟਿਕਿਆ ਰਹਿੰਦਾ ਹੈ, ਸੂਰਜ ਉਸੇ ਲਈ ਚੜ੍ਹਦਾ ਹੈ। ਇਸ ਵੀਡੀਓ ਰਾਹੀਂ ਮੈਂ ਤੁਹਾਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਕਦੇ ਵੀ ਉਮੀਦ ਦਾ ਪੱਲਾ ਨਾ ਛੱਡੋ। ਜੇਕਰ ਤੁਹਾਡਾ ਕੇਸ ਅਜੇ ਵੀ ਕਿਤੇ ਫਸਿਆ ਹੋਇਆ ਹੈ, ਤਾਂ ਘਬਰਾਓ ਨਾ, ਕਿਉਂਕਿ ਹਵਾਵਾਂ ਦਾ ਰੁਖ ਬਦਲ ਚੁੱਕਾ ਹੈ। ਆਉਣ ਵਾਲਾ ਸਮਾਂ ਤੁਹਾਡੇ ਹੱਕ ਵਿੱਚ ਹੈ। ਬਸ ਲੋੜ ਹੈ ਸਹੀ ਜਾਣਕਾਰੀ ਰੱਖਣ ਦੀ, ਸਹੀ ਵਕੀਲ ਜਾਂ ਸਲਾਹਕਾਰ ਨਾਲ ਜੁੜੇ ਰਹਿਣ ਦੀ ਅਤੇ ਆਪਣੇ ਕਾਗਜ਼ਾਤ ਤਿਆਰ ਰੱਖਣ ਦੀ।
ਯਾਦ ਰੱਖੋ, ਅਮਰੀਕਾ ਵਰਗੇ ਦੇਸ਼ ਵਿੱਚ ਕਾਨੂੰਨ ਬਦਲਦੇ ਰਹਿੰਦੇ ਹਨ, ਪਰ ਮਿਹਨਤੀ ਲੋਕਾਂ ਦੀ ਕਦਰ ਹਮੇਸ਼ਾ ਹੁੰਦੀ ਹੈ। ਇਹ ਇੱਕ ਫਰਵਰੀ ਸਿਰਫ ਇੱਕ ਤਰੀਕ ਨਹੀਂ, ਬਲਕਿ ਲੱਖਾਂ ਸੁਪਨਿਆਂ ਦੇ ਪੂਰੇ ਹੋਣ ਦਾ ਦਿਨ ਹੈ। ਅਸੀਂ ਅਰਦਾਸ ਕਰਦੇ ਹਾਂ ਕਿ ਤੁਹਾਡੇ ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣ ਅਤੇ ਤੁਸੀਂ ਜਲਦੀ ਤੋਂ ਜਲਦੀ ਗ੍ਰੀਨ ਕਾਰਡ ਹਾਸਲ ਕਰਕੇ ਆਪਣੇ ਪਰਿਵਾਰਾਂ ਨਾਲ ਖੁਸ਼ੀਆਂ ਮਾਣ ਸਕੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।